ਤੇ ਗਰੰਟੀ ਵਾਲਾ ਕਾਨੂੰਨ ਜਾਰੀ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਤੇ ਗਰੰਟੀ ਵਾਲਾ ਕਾਨੂੰਨ ਜਾਰੀ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਇਹ ਸਰਕਾਰਾਂ ਨੇ ਜੋ ਵੀ ਅੱਜ ਤੱਕ ਅੰਦੋਲਨ ਹੋਏ ਆ, ਜੋ ਭਰੋਸੇ ਦਿੱਤੇ ਆ, ਉਹਨਾਂ ਨੂੰ ਕਦੀ ਵੀ ਉਹ ਕਮਿਟਮੈਂਟ ਨੂੰ ਲਾਗੂ ਨਹੀਂ ਕੀਤਾ। ਵੀ ਕਿਸੇ ਭੜਕਾਹਟ 'ਚ, ਕਿਸੇ ਡਰ ਚ ਆਉਣ ਦੀ ਲੋੜ ਨਹੀਂ ਗੀ। ਤੁਸੀਂ ਅੱਗੇ ਵੀ ਇੱਕ ਵਾਰੀ ਅੰਦੋਲਨ ਜਿਹੜਾ ਬੜੇ ਸਬਰ ਨਾਲ ਲੜ ਕੇ ਜਿੱਤ ਕੇ ਸਿਰੇ ਲਾਇਆ ਆ, ਇਸ ਕਰਕੇ ਹੁਣ ਵੀ ਅਸੀਂ ਚੜ੍ਹਦੀ ਕਲਾ ਦੇ ਪ੍ਰਤੀਕ ਆ।
ਮੀਟਿੰਗ ਦੇ ਵਿੱਚ ਸਿੱਟਾ ਕੁਝ ਨਹੀਂ ਨਿਕਲਿਆ। ਅਗਲੇ ਵੀ ਇਹ ਕਹਿੰਦੇ ਹੋਣੇ ਵੀ ਜੇ ਮੀਟਿੰਗ ਵਿੱਚ ਹੱਲ ਕਢਾ ਲੈਂਦੇ ਮੰਗਾਂ ਸਾਡੇ ਨਾਲ ਬਹਿ ਕੇ ਤਾਂ ਠੀਕ ਸੀ, ਹੁਣ ਅੱਗੇ ਲੰਘ ਕੇ ਦਿਖਾਣ। ਤਿਆਰੀ ਸਾਡੀ ਵੀ ਪੂਰੀ, ਅੱਗੇ ਅਸੀਂ ਲੰਘਣ ਨਹੀਂ ਦੇਣਾ।
ਸਰਕਾਰ ਨੇ ਇਹ ਤਿਆਰੀ ਰੱਖੀ ਹੈ ਵੀ ਅਸੀਂ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਹੀਂ ਕਰਨ ਦੇਣਾ, ਤੇ ਕਿਸਾਨ ਵੀ ਆਪਣੀ ਇੰਨੀ ਤਿਆਰੀ ਕਰਕੇ ਆਏ ਵੀ ਉਹਨਾਂ ਨੇ ਪਿਛਲੇ ਅੰਦੋਲਨ ਦੇ ਵਿੱਚ ਬਹੁਤ ਕੁਝ ਸਿੱਖਿਆ ਵਾ। ਆਪਣੀ ਸਰਹੱਦ ਜਿਹੜੀ ਇਹਨਾਂ ਨੇ ਕਿੱਲ ਕਾਂਟੇ ਲਾਏ ਆ, ਉਹ ਜ਼ਰੂਰ ਟੁੱਟਣਗੇ, ਉਹ ਸਾਡੇ ਵਾਸਤੇ ਕੋਈ ਐਡਾ ਮਾਇਨਾ ਨਹੀਂ ਰਖਾਉਂਦੇ। ਕਿਸੇ ਚੀਜ਼ ਦਾ ਕੋਈ ਡਰ ਨਹੀਂਗਾ। ਸ਼ਾਂਤਮਈ ਪ੍ਰਦਰਸ਼ਨ ਕਰਕੇ ਸਰਕਾਰ ਦੇ ਨਾਲ ਲੜ ਕੇ ਭਿੜ ਕੇ ਅਸੀਂ ਉੱਥੇ ਆਪਣੀ ਸ਼ਹਾਦਤ ਦੇਣ ਲਈ ਤਿਆਰ ਹਾਂ, ਪਰ ਖਾਲੀ ਹੱਥ ਜਿਹੜਾ ਵਾਪਸ ਆਪਣੇ ਘਰਾਂ ਨੂੰ ਕਦੇ ਵੀ ਕਿਸਾਨ ਤੇ ਮਜ਼ਦੂਰ ਨਹੀਂ ਜਾਊਗਾ।
ਇਸ ਸਮੇਂ ਸਰਹੰਦ ਦੀ ਦਾਣਾ ਮੰਡੀ ਵਿਖੇ ਖੜੇ ਹਾਂ, ਜਿੱਥੋਂ ਅੱਜ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ। ਸੋ ਅੱਜ ਦੀ ਸਵੇਰ 13 ਤਰੀਕ ਦੀ ਸਵੇਰ ਹੈ, ਜੋ ਦਿਨ ਤੈਅ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ ਜਾਣ ਦੇ ਲਈ। ਰਾਤ ਦੀ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਨਹੀਂ ਬਣਦੀ, ਮੁੱਦਿਆਂ ਦੇ ਉੱਤੇ ਸਹਿਮਤੀ ਨਹੀਂ ਬਣਦੀ, ਤਾਂ ਹੁਣ ਅੱਗੇ ਬਾਰਡਰ ਹੈ ਤੇ ਦੂਜੇ ਪਾਸੇ ਤੁਹਾਡਾ ਐਲਾਨ ਹੈ, ਤੇ ਹੁਣ ਅਗਲਾ ਜਿਹੜਾ ਪ੍ਰੋਗਰਾਮ ਉਹ ਕੀ ਰਹੇਗਾ ਜੀ?
ਹਾਂ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਯੂਨਿਟ ਦਮਦਮਾ ਸਾਹਿਬ ਜਿਹੜਾ ਇਸ ਵੇਲੇ ਇੱਥੇ ਖਲੋਤਾ ਆ, ਉਹਨਾਂ ਦੀ ਮੀਟਿੰਗ ਜਿਹੜੀ ਪ੍ਰੋਪਰ ਲਗਾਈ ਜਾ ਰਹੀ ਆ ਵੱਖ-ਵੱਖ ਜ਼ੋਨਾਂ ਦੀ। ਆ ਜ਼ਿਲ੍ਹਾ ਗੁਰਦਾਸਪੁਰ ਦਾ ਜੋ ਪੜਾਅ ਸੀਗਾ ਸਰਹੰਦ ਦਾਣਾ ਮੰਡੀ ਦੇ ਵਿੱਚ ਸੀਗਾ, ਰਾਤ ਇੱਥੇ ਪੜਾਅ ਕੀਤਾ ਆ। ਮੀਟਿੰਗਾਂ ਦਾ ਸਿਲਸਿਲਾ ਵੀ ਅਗਲੇ ਬੰਨੇ ਚੱਲ ਰਿਹਾ ਸੀਗਾ। ਸਮੁੱਚੀ ਕਿਸਾਨੀ ਦਾ, ਕਿਸਾਨੀ ਹਮਾਇਤੀਆਂ ਦਾ, ਮਜ਼ਦੂਰਾਂ ਦੇ ਹਮਾਇਤੀਆਂ ਦਾ ਪੂਰਾ ਧਿਆਨ ਸੀਗਾ ਵੀ ਇਹ ਸਰਕਾਰ ਜੋ ਮੀਟਿੰਗਾਂ ਦੇ ਵਾਸਤੇ ਉਤਰੀ ਆ, ਕੁਛ ਨਾ ਕੁਛ ਸਥਾਈ ਹੱਲ ਨਿਕਲੇ, ਪਰ ਉਹਦੇ ਵਾਸਤੇ ਅਜੇ ਤੱਕ ਕੋਈ ਜਿਹੜਾ ਸਾਰਥਕ ਹੱਲ ਸਰਕਾਰਾਂ ਵੱਲੋਂ ਨਹੀਂ ਗਾ ਕੱਢਿਆ ਗਿਆ। ਇਹ ਕੋਈ ਵੀ ਜਿੰਨੀਆਂ ਵੀ ਸਾਰੀਆਂ ਮੰਗਾਂ ਆ, ਇਹ ਸਾਰੀਆਂ ਇਹਨਾਂ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੀ ਗੱਲ ਆ। ਭਾਵੇਂ ਸੂਬੇ ਦੇ ਵਿੱਚ ਅੰਦੋਲਨ ਲੜਦੇ ਜਾਂ ਦੇਸ਼ ਪੱਧਰੀ ਅੰਦੋਲਨ ਲੜਦੇ ਆ, ਇਹ ਸਰਕਾਰਾਂ ਨੇ ਜੋ ਵੀ ਅੱਜ ਤੱਕ ਅੰਦੋਲਨ ਹੋਏ ਆ, ਜੋ ਭਰੋਸੇ ਦਿੱਤੇ ਆ, ਉਹਨਾਂ ਨੂੰ ਕਦੀ ਵੀ ਉਹ ਕਮਿਟਮੈਂਟ ਨੂੰ ਲਾਗੂ ਨਹੀਂ ਗਾ ਕੀਤਾ। ਇਸ ਕਰਕੇ ਉਹ ਕੀਤੀ ਹੋਈ ਕਮਿਟਮੈਂਟ ਨੂੰ ਲਾਗੂ ਕਰਾਉਣ ਵਾਸਤੇ, ਇਹਨਾਂ ਨੂੰ ਜਗਾਉਣ ਵਾਸਤੇ ਦੁਬਾਰਾ ਆਏ ਆ ਵੀ ਜੇ ਤਰੀਕੇ ਨਾਲ ਤੁਸੀਂ ਫੇਰ ਸੱਤਾ ਹਥਿਆਉਣੀ ਆ, ਫਿਰ ਲੋਕਾਂ ਦੇ ਵਿੱਚ ਆਪਣੀ ਸੱਤਾ ਨੂੰ ਲੈਣ ਦੇ ਸੁਪਨੇ ਲੈ ਰਹੇ ਜੇ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਪਹਿਲਾਂ ਵੀ ਤੁਸੀਂ ਪੂਰੇ ਕਦੀ ਨਹੀਂ ਕੀਤੇ, ਤੇ ਹੁਣ ਵੀ ਜੋ ਤੁਸੀਂ ਐਡਾ ਵੱਡਾ ਪਿਛਲਾ ਅੰਦੋਲਨ ਚੱਲਿਆ ਹੈਗਾ, ਉਹਦੇ ਵਿੱਚ ਵੀ ਜੋ ਤੁਸੀਂ ਕਮਿਟਮੈਂਟ ਲਿਖਤੀ ਕੀਤੀ ਆ, ਉਹ ਤੋਂ ਸਰਕਾਰ ਭੱਜ ਚੁੱਕੀ ਆ, ਸੈਂਟਰ ਦੀ ਸਰਕਾਰ ਭੱਜ ਚੁੱਕੀ ਆ। ਇਸ ਕਰਕੇ ਐਮਐਸਪੀ ਤੇ ਗਰੰਟੀ ਵਾਲੇ ਕਾਨੂੰਨ ਤੇ ਜੋ ਇਹਨਾਂ ਨੇ ਲਿਖਤੀ ਸਮਝੌਤਾ ਕੀਤਾ ਸੀਗਾ, ਸੈਂਟਰ ਦੀ ਸਰਕਾਰ ਉਹ ਤੋਂ ਭੱਜ ਚੁੱਕੀ ਆ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਮੀਟਿੰਗਾਂ ਦਾ ਸਿਲਸਿਲਾ ਇੱਕ ਬੰਨੇ ਚੱਲ ਰਿਹਾ ਆ। ਆਹ ਸੰਘਰਸ਼ੀ ਯੋਧੇ ਚੜ੍ਹਦੀ ਕਲਾ ਦੇ ਨਾਲ ਜੋ ਆ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ, ਕਸਬਿਆਂ ਚੋਂ ਆਏ ਆ। ਇਹ ਚੜ੍ਹਦੀ ਕਲਾ ਦੇ ਪ੍ਰਤੀਕ ਆ। ਇੱਥੋਂ ਪਿਛਲੇ ਜਿਹੜੇ ਆਪਣੇ ਕਿਸਾਨ ਸੱਜਣ ਨੇ, ਉਹਨਾਂ ਨੂੰ ਵੀ ਸੁਨੇਹਾ ਲਿਆ ਜਾ ਰਿਹਾ ਵੀ ਕਿਸੇ ਭੜਕਾਹਟ 'ਚ, ਕਿਸੇ ਡਰ ਚ ਆਉਣ ਦੀ ਲੋੜ ਨਹੀਂ ਗੀ। ਤੁਸੀਂ ਅੱਗੇ ਵੀ ਇੱਕ ਵਾਰੀ ਅੰਦੋਲਨ ਜਿਹੜਾ ਬੜੇ ਸਬਰ ਨਾਲ ਲੜ ਕੇ ਜਿੱਤ ਕੇ ਸਿਰੇ ਲਾਇਆ ਆ, ਇਸ ਕਰਕੇ ਹੁਣ ਵੀ ਅਸੀਂ ਚੜ੍ਹਦੀ ਕਲਾ ਦੇ ਪ੍ਰਤੀਕ ਆ। ਬਿਲਕੁਲ ਤਿਆਰੀਆਂ ਸਾਡੀਆਂ, ਅਗਲਾ ਹੁਕਮ ਅਸੀਂ ਉਡੀਕ ਰਹੇ ਆ। ਜਦੋਂ ਸਾਡੇ ਸੂਬਾਈ ਆਗੂਆਂ ਦਾ ਅਗਲਾ ਹੁਕਮ ਆ ਗਿਆ, ਸਰਹੰਦ ਦੀ ਦਾਣਾ ਮੰਡੀ ਤੋਂ ਅਗਲੇ ਪਾਸੇ ਜਿਹੜੀ ਰਵਾਨਗੀ ਜ਼ਿਲ੍ਹਾ ਗੁਰਦਾਸਪੁਰ ਵੀ ਪਾਵੇਗਾ ਤੇ ਚੜ੍ਹਦੀ ਕਲਾ ਨਾਲ ਆਪਣੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਜਿਹੜੀ ਆ ਉਹ ਕਰੇਗਾ।
ਅਜੇ ਤੱਕ ਵੀ ਕੋਈ ਤੁਹਾਨੂੰ ਉਮੀਦ ਹੈਗੀ ਹੈ ਕਿ 10 ਵਜੇ ਤੱਕ ਦਾ ਸਮਾਂ ਦਿੱਤਾ ਸੀ ਕਿ 10 ਵਜੇ ਤੱਕ ਇੰਤਜ਼ਾਰ ਕਰਾਂਗੇ, ਵੀ ਸਰਕਾਰ ਉਹ ਮੰਗਾਂ ਜਿਹੜੀਆਂ ਦੇ ਉੱਤੇ ਰਾਤ ਸਹਿਮਤੀ ਨਹੀਂ ਬਣ ਸਕੀ ਕਈ ਘੰਟਿਆਂ ਦੀ ਮੀਟਿੰਗ ਵਿੱਚ, ਉਹਦੇ ਬਾਰੇ ਸਰਕਾਰ ਸੱਦ ਕੇ ਫਿਰ ਕੋਈ ਵਿਚਾਰ ਕਰ ਸਕਦੀ, ਕੋਈ ਉਮੀਦ ਹੈਗੀ ਅਜੇ ਵੀ?
ਸੁਣਨ ਦੇ ਵਿੱਚ ਗੱਲਾਂ ਆ ਰਹੀਆਂ ਆ, ਜੋ ਕੁਝ ਵੀ ਮਿਲਣਾ ਆ ਉਹ ਦਬਾਅ ਦੇ ਵਿੱਚੋਂ ਮਿਲਣਾ, ਏਕੇ ਚੋਂ ਮਿਲਣਾ, ਸੰਘਰਸ਼ ਚੋਂ ਮਿਲਣਾ ਆ। ਅਸੀਂ ਕਦੇ ਵੀ ਇਹੋ ਜਿਹੀਆਂ ਗੱਲਾਂ ਦੇ ਉੱਤੇ ਟੇਕ ਨਹੀਂ ਰੱਖਦੇ, ਆਪਣੇ ਸੰਘਰਸ਼ ਦੇ ਉੱਤੇ ਟੇਕ ਰੱਖਦੇ ਆ ਤੇ ਸੰਘਰਸ਼ ਦੇ ਵਿੱਚ ਇਸ ਵੇਲੇ ਚੜ੍ਹਦੀ ਕਲਾ ਨਾਲ ਇਸ ਵੇਲੇ ਅਸੀਂ ਖਲੋਤੇ ਆ। ਜੋ ਸਾਡੇ ਅਗਲੇ ਬੰਨੇ ਹੁਕਮ ਆਉਣਗੇ, ਉਹਦੇ ਮੁਤਾਬਕ ਜਿਹੜੀ ਲੜਾਈ ਦੀ ਵਿਉਂਤਬੰਦੀ ਆ ਉਹ ਬਣਾਈ ਜਾਊਗੀ।
ਤਾਂ ਬਿਲਕੁਲ ਇੱਕ ਪਾਸੇ ਤੁਸੀਂ ਕਿਹਾ ਵੀ ਅਸੀਂ ਤਿਆਰ ਆ, ਸਾਡੀ ਜਿਹੜੀ ਹੈਗੀ ਤਿਆਰੀ ਹੈ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ? ਤੁਸੀਂ ਤਾਂ ਕਹਿੰਦੇ ਵੀ ਤੁਹਾਡੀ ਤਿਆਰੀ ਆ, ਮੀਟਿੰਗ ਦੇ ਵਿੱਚ ਸਿੱਟਾ ਕੁਝ ਨਹੀਂ ਨਿਕਲਿਆ। ਅਗਲੇ ਵੀ ਇਹ ਕਹਿੰਦੇ ਹੋਣੇ ਵੀ ਜੇ ਮੀਟਿੰਗ ਵਿੱਚ ਹੱਲ ਕਢਾ ਲੈਂਦੇ ਮੰਗਾਂ ਸਾਡੇ ਨਾਲ ਬਹਿ ਕੇ ਤਾਂ ਠੀਕ ਸੀ, ਹੁਣ ਅੱਗੇ ਲੰਘ ਕੇ ਦਿਖਾਣ, ਤਿਆਰੀ ਸਾਡੀ ਵੀ ਪੂਰੀ, ਅੱਗੇ ਅਸੀਂ ਲੰਘਣ ਨਹੀਂ ਦੇਣਾ।
ਦੇਖੋ ਜੀ, ਜਿਹੜੀ ਮੀਟਿੰਗ ਦੀ ਗੱਲ ਆਉਂਦੀ ਆ, ਮੀਟਿੰਗ ਟੇਬਲ ਟਾਕ ਤੋਂ ਕਦੇ ਵੀ ਕਿਸਾਨ ਆਗੂ ਜਿਹੜੇ ਉਹ ਪਿਛਾਂਹ ਨਹੀਂ ਹਟਦੇ, ਕਿਉਂਕਿ ਆਸ ਜਿਹੜੀ ਆ ਉਹ ਜਿਹੜੇ ਸੰਘਰਸ਼ ਆ ਉਹ ਲੜ ਕੇ ਕੁਛ ਨਾ ਕੁਛ ਲਿਆ ਜਾਂਦਾ। ਐਸ ਕਰਕੇ ਜੇ ਅਸੀਂ ਪੰਜਾਬ ਤੋਂ, ਪੂਰੇ ਦੇਸ਼ ਭਰ ਤੋਂ ਸਾਰੇ ਕਿਸਾਨ ਮਜ਼ਦੂਰ ਤਿਆਰੀ ਕਰਕੇ ਆਏ ਆ, ਉਹ ਐਸ ਤਿਆਰੀ 'ਚ ਆਏ ਆ ਵੀ ਅਸੀਂ ਐਸ ਸੰਘਰਸ਼ ਨੂੰ ਓਨੇ ਚਿਰ ਤੱਕ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਨੂੰ ਸਾਡੇ ਹੱਕ ਨਹੀਂ ਦਿੱਤੇ ਜਾਂਦੇ। ਜੇ ਸਰਕਾਰ ਜਿਹੜੀ ਆਪਣੀ ਤਿਆਰੀ ਦੇ ਵਿੱਚ ਵਾ, ਸਰਕਾਰ ਨੇ ਇਹ ਤਿਆਰੀ ਰੱਖੀ ਆ ਵੀ ਅਸੀਂ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਹੀਂ ਕਰਨ ਦੇਣਾ, ਤੇ ਕਿਸਾਨ ਵੀ ਆਪਣੀ ਇੰਨੀ ਤਿਆਰੀ ਕਰਕੇ ਆਏ ਵੀ ਉਹਨਾਂ ਨੇ ਪਿਛਲੇ ਅੰਦੋਲਨ ਦੇ ਵਿੱਚ ਬਹੁਤ ਕੁਝ ਸਿੱਖਿਆ ਵਾ ਵੀ ਅਸੀਂ ਖਾਲੀ ਹੱਥਾਂ ਦੀ ਲੜਾਈ ਜਿਹੜੀ ਲੜਨੀ ਆ, ਸ਼ਾਂਤਮਈ ਪ੍ਰੋਟੈਸਟ ਕਰਨਾ ਵਾ। ਸਰਕਾਰ ਕਿੰਨੇ ਵੀ ਬਾਰਡਰ ਸੀਲ ਕਰ ਲੇ, ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਰਹਿਣਾ, ਦੇਸ਼ ਦਾ ਬਾਰਡਰ ਨਹੀਂ ਤੋੜਨਾ। ਆਪਣੀ ਸਰਹੱਦ ਜਿਹੜੀ ਇਹਨਾਂ ਨੇ ਕਿੱਲ ਕਾਂਟੇ ਲਾਏ ਆ ਉਹ ਜ਼ਰੂਰ ਟੁੱਟਣਗੇ, ਉਹ ਸਾਡੇ ਵਾਸਤੇ ਕੋਈ ਐਡਾ ਮਾਇਨਾ ਨਹੀਂ ਰਖਾਉਂਦੇ, ਕਿਉਂਕਿ ਦਿੱਲੀ ਸਾਡੀ ਰਾਜਧਾਨੀ ਆ, ਦਿੱਲੀ ਦੇ ਵਿੱਚ ਅਸੀਂ ਕੂਚ ਕਰਨਾ, ਦਿੱਲੀ ਦੇ ਵਾਸਤੇ ਕਾਲ ਦਿੱਤੀ ਗਈ ਸੀ। ਐਸ ਦਬਾਅ ਦੇ ਥੱਲੇ ਜਿਹੜੀ ਸਰਕਾਰ ਭਟਕ ਦੇ ਵਿੱਚ ਆਈ ਆ ਵੀ ਹਾਂ ਸ਼ਾਇਦ ਕਿਸਾਨ ਫੇਰ ਅੱਗੇ ਦੀ ਤਰ੍ਹਾਂ ਜਿਹੜੀ ਸਰਕਾਰ ਆ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ। ਇਹ ਸਰਕਾਰ, ਕਿਸਾਨਾਂ ਨੇ ਸਰਕਾਰ ਤੋਂ ਬਹੁਤ ਕੁਝ ਸਿੱਖਿਆ ਵਾ। ਇਸ ਵੇਲੇ ਜਿਹੜਾ ਇਹ ਸੰਘਰਸ਼ ਆ ਆਰ ਜਾਂ ਪਾਰ ਦਾ, ਇਸ ਤਰ੍ਹਾਂ ਜੋ ਅੱਗੇ ਇਹਨਾਂ ਨੇ ਵਾਅਦੇ ਕਰਕੇ ਮੋੜਿਆ, ਇਸ ਤਰ੍ਹਾਂ ਕਿਸਾਨ ਖਾਲੀ ਹੱਥ ਕਦੇ ਵੀ ਪਿਛਾਂਹ ਨਹੀਂ ਮੁੜਨਗੇ। ਚਾਹੇ ਇੱਥੇ ਜਿੰਨਾ ਚਿਰ ਵੀ ਬਹਾਉਣਾ ਵਾ ਸੜਕਾਂ ਦੇ ਉੱਪਰ, ਇਹ ਸਰਕਾਰ ਦੇ ਹੱਥ ਵੱਸ ਆ। ਵੇਖੋ ਤੁਸੀਂ ਇਹ ਚੀਜ਼ ਨੋਟ ਕਰਦੇ ਜੇ, ਸਾਰਾ ਮੀਡੀਆ ਕੱਲ੍ਹ ਦਾ ਨੋਟ ਕਰਦਾ ਵੀ ਅਜੇ ਤੱਕ ਵੀ, ਅੱਜ ਦੇ ਦਿਨ ਤੱਕ ਵੀ ਸਰਕਾਰ ਜਿਹੜੇ ਆ ਰੋਡ ਛੱਡ ਕੇ ਤੇ ਮੰਡੀਆਂ ਦੇ ਵਿੱਚ ਰੁਕੇ ਆ ਵੀ ਜੇ ਸਾਡੀ ਕਾਲ ਜਿਹੜੀ 10 ਵਜੇ ਦੀ ਆ ਜਾਂ 11 ਵਜੇ ਦੀ ਆ, 13 ਤਰੀਕ ਦੀ ਸ਼ੰਭੂ ਬਾਰਡਰ ਦੀ ਜਿਹੜੀ ਕਾਲ ਆ ਉਹ ਅਸੀਂ ਅੱਜ ਹੀ ਲਾਗੂ ਉੱਥੇ ਕਰਾਂਗੇ। ਤੇ ਅੱਜ ਵੀ ਜਿਹੜੇ ਰੋਡ ਛੱਡ ਕੇ ਅਸੀਂ ਲੋਕਾਂ ਦੀ ਪਰੇਸ਼ਾਨੀ ਦੇਖਦੇ ਹੋਏ ਇੱਕ ਸਾਈਡ ਤੇ ਬੈਠੇ ਆ। ਇਹ ਜੋ ਪਰੇਸ਼ਾਨੀ ਲੋਕਾਂ ਨੂੰ ਪਾ ਰਹੀ ਹੈ ਸਰਕਾਰ ਪਾ ਰਹੀ ਹੈ, ਇਹਦੀ ਜ਼ਿੰਮੇਵਾਰ ਜਿਹੜੀ ਆ ਉਹ ਭਾਜਪਾ ਸਰਕਾਰ ਹੈ, ਮੋਦੀ ਸਰਕਾਰ ਹੈ, ਹਰਿਆਣੇ ਦੀ ਖੱਟਰ ਸਰਕਾਰ ਆ, ਜਿਨੇ 3 ਦਿਨ ਤੋਂ ਲੋਕਾਂ ਨੂੰ ਹਰਿਆਣੇ ਦੇ ਬਾਰਡਰ ਸੀਲ ਕਰਕੇ ਤੇ ਨਾ ਕਿਸਾਨਾਂ ਦਾ ਲਾਇਆ ਜਾਂਦਾ ਵੀ ਕਿਸਾਨਾਂ ਨੇ ਜਿਹੜੇ ਰੋਡ ਜਾਮ ਕੀਤੇ, ਇਹਦੇ ਪੂਰੇ ਦਾ ਪੂਰੇ ਦੋਸ਼ੀ ਜਿਹੜੀ ਹਰਿਆਣਾ ਸਰਕਾਰ ਆ। ਕਿਸਾਨ ਆਪਣੇ ਹੱਕਾਂ ਵਾਸਤੇ ਆਪਣੇ ਪਿੰਡਾਂ 'ਚ ਬੈਠੇ ਸੀ, ਆਪਣੇ ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਪਹਿਲਾਂ ਪ੍ਰੋਟੈਸਟ ਕਰ ਰਹੀ ਸੀ ਵੀ ਸਾਨੂੰ ਦਿੱਲੀ ਵੱਲ ਨੂੰ ਨਾ ਆਉਣਾ ਪਵੇ, ਪਰ ਇਹਦੇ ਜ਼ਿੰਮੇਵਾਰ ਮੋਦੀ ਸਰਕਾਰ ਆ, ਇਹ ਕਾਰਪੋਰੇਟ ਘਰਾਣਾ ਵਾ। ਜੇ ਸਾਨੂੰ ਹੱਕ ਜਿੰਨਾ ਚਿਰ ਨਹੀਂ ਮਿਲਦੇ, ਅਸੀਂ ਓਨਾ ਚਿਰ ਹਰ ਹਾਲਤ ਦਿੱਲੀ ਵੱਲ ਨੂੰ ਕੂਚ ਕਰਾਂਗੇ। ਵੇਖੋ, ਜਦੋਂ ਵੀ ਉੱਪਰੋਂ ਆਰਡਰ ਆ ਗਿਆ, ਕੱਲ੍ਹ ਦੀ ਮੀਟਿੰਗ ਹੋਈ ਆ, ਰਾਤ ਦੇ ਸਮੇਂ ਤੱਕ ਵੀ ਉਡੀਕ ਸੀ ਵੀ ਚਲੋ ਠੀਕ ਆ, ਅਸੀਂ ਰੋਡ ਨਹੀਂ ਬਲੌਕ ਕਰਨੇ, ਪਰ ਹੁਣ ਜਦੋਂ ਉੱਪਰੋਂ ਕਾਲ ਆ ਜੂਗੀ, ਪੂਰੇ ਸ਼ਾਂਤਮਈ ਤਰੀਕੇ ਨਾਲ ਖਾਲੀ ਹੱਥਾਂ ਦੇ ਨਾਲ ਇਸ ਸਰਕਾਰ ਦਾ ਸਾਹਮਣਾ ਕਰਾਂਗੇ। ਬੇਸ਼ੱਕ ਸਰਕਾਰ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਲਾਠੀ ਚਾਰਜ ਕਰਨਾ ਵਾ, ਉਹ ਵੀ ਕਰਕੇ ਵੇਖ ਲੇ। ਕਿਸੇ ਚੀਜ਼ ਦਾ ਕੋਈ ਡਰ ਨਹੀਂਗਾ। ਸ਼ਾਂਤਮਈ ਪ੍ਰਦਰਸ਼ਨ ਕਰਕੇ ਸਰਕਾਰ ਦੇ ਨਾਲ ਲੜ ਕੇ ਭਿੜ ਕੇ ਅਸੀਂ ਉੱਥੇ ਆਪਣੀ ਸ਼ਹਾਦਤ ਦੇਣ ਲਈ ਤਿਆਰ ਹਾਂ, ਪਰ ਖਾਲੀ ਹੱਥ ਜਿਹੜਾ ਵਾਪਸ ਆਪਣੇ ਘਰਾਂ ਨੂੰ ਕਦੇ ਵੀ ਕਿਸਾਨ ਤੇ ਮਜ਼ਦੂਰ ਨਹੀਂ ਜਾਊਗਾ।
ਤਾਂ ਬਿਲਕੁਲ ਖਾਲੀ ਹੱਥ ਘਰਾਂ ਨੂੰ ਨਾ ਜਾਣ ਦੀ ਜੋ ਕਹਿ ਲਓ ਕਿ ਮਨ ਵਿੱਚ ਧਾਰ ਕੇ ਆਏ ਆ ਕਿਸਾਨ। ਸੋ ਵੱਡੀਆਂ ਟਰਾਲੀਆਂ ਦੇ ਕਾਫਲੇ ਤੁਹਾਨੂੰ ਮੈਂ ਦਿਖਾ ਦਿਆਂ ਤਸਵੀਰਾਂ ਕਿ ਕਿਸ ਤਰ੍ਹਾਂ ਇਸ ਥਾਂ ਦੇ ਉੱਤੋਂ ਤੁਰਨ ਦੇ ਲਈ ਤਿਆਰ ਹੈ। ਹਾਲਾਂਕਿ ਦੱਸਿਆ ਇਹ ਜਾ ਰਿਹਾ ਕਿ ਇਹ ਸਿਰਫ ਇੱਕ ਕਿਸਾਨ ਯੂਨੀਅਨ ਦੇ ਕੋਈ ਇੱਕ ਜ਼ੋਨਾਂ ਦੀਆਂ ਟਰਾਲੀਆਂ, ਗੁਰਦਾਸਪੁਰ ਜ਼ੋਨ ਦੀਆਂ ਇਹ ਜੋ ਟਰਾਲੀਆਂ ਜਿਨ੍ਹਾਂ ਨੇ ਪੜਾਅ ਇਸ ਥਾਂ ਦੇ ਉੱਤੇ ਕੀਤਾ ਸੀ, ਪਰ ਇਹ ਟਰਾਲੀਆਂ ਫਿਲਹਾਲ ਆਪਣੇ ਡਰਾਈਵਰਾਂ ਨੂੰ ਉਡੀਕ ਰਹੀਆਂ ਕਿ ਕਦੋਂ ਸੈਲਫਾਂ ਮਾਰ ਕੇ ਟਰੈਕਟਰਾਂ ਨੂੰ ਇਹਨਾਂ ਨੂੰ ਮੂੰਹ ਇਹਨਾਂ ਦੇ shambu boder ਵੱਲ ਕੀਤੇ ਜਾਣ। ਪਰ ਜੋ ਇਹਨਾਂ ਟਰਾਲੀਆਂ ਦੇ ਉੱਤੇ ਬਹਿਣ ਵਾਲੇ ਡਰਾਈਵਰ ਆ, ਉਹ ਆਪਣੇ ਆਗੂਆਂ ਦਾ ਹੁਕਮ ਉਡੀਕ ਰਹੇ ਆ। ਸੋ ਕਦੋਂ ਇਹ ਟਰਾਲੀਆਂ ਦਿੱਲੀ ਵੱਲ ਕੂਚ ਕਰਦੀਆਂ ਤੇ ਜੋ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ, ਉੱਥੇ ਜਾ ਕੇ ਕੀ ਗੱਲੀਬਾਤੀ ਇਸ ਗੱਲ ਦਾ ਹੱਲ ਹੁੰਦਾ ਜਾਂ ਫਿਰ ਉੱਥੇ ਆਹਮੋ ਸਾਹਮਣੇ ਦੀ ਟੱਕਰ ਹੁੰਦੀ ਹੈ, ਟਕਰਾਅ ਪੈਦਾ ਹੁੰਦਾ ਹੈ, ਕੀ ਮਾਹੌਲ ਬਣਦਾ ਹੈ, ਉੱਥੇ ਜਾ ਕੇ ਦੇਖਣ ਵਾਲੀ ਗੱਲ ਰਹੇਗੀ।